बुलाया है, चलो बुलावा आया है, माता ने बुलाया है, चलो बुलावा आया है, माता। ऊंचे पर्वत पे रानी काले दरबार, जग में एक ठिकाना सारे गम के मारों का, सारे गम के मारों का। रास्ता दे आँख के मस्त हवा।
ਔਰ ਕੁਝ ਜੋ ਭਗਤ ਦਰਸ਼ਨ ਕਰਦੇ ਵਾਪਸ ਆਉਂਦੇ ਨੇ, ਜਦੋਂ ਇੱਕ
ਗੱਲ ਪੁੱਛਦੇ ਜਿਹੜੇ ਥੱਕ ਜਾਂਦੇ ਨੇ ਕਿ ਭਗਤ ਜੀ, ਅੱਧ ਕੁਵਾਰੀ ਕਿੰਨੀ ਕੁ ਦੂਰ ਹੈ? ਅੱਗੋਂ ਇੱਕੋ ਹੀ
ਕੀ ਜੈ।
ਬੱਚੇ ਨੇ ਬੋਲੋ, ਆਵਾਜ਼ ਨਹੀਂ ਆਈ, ਜ਼ਰਾ ਉੱਚੀ ਬੋਲੋ, ਜ਼ਰਾ ਹੱਥ ਵੀ ਖੋਲੋ, ਸ਼ੇਰ ਸਵਾਰੀ, ਦੀ ਨਿਰਾਲੀ, ਮਾਂ ਗੁਫਾ ਨਿਰਾਲੀ, जय जाने वालों को चढ़ते जाओ, यूं मत देखो अपने पाँव।
ਜੈ ਮਾਤਾ ਦੀ। ਜੈ ਮਾਤਾ ਜੈ ਮਾਤਾ ਦੀ।
दर्द सहा है उतना चैन भी पाया है। आया है।
ਦਿਲ ਨੂੰ ਮੋਹ ਲੈ ਦਾਮਨ ਹੋਰ ਵੀ ਸੋਹਣਾ, ਦਾਮਨ ਹੋਣਾ ਸੁਹਾਣਾ, ਰੂਪ ਸੁਹਾਣਾ, ਭੋਲੇ ਸ਼ੰਕਰ, ਭੋਲੇ
ਸ਼ੰਕਰ ਬੱਜੇ ਭੋਲੇ ਸ਼ੰਕਰ ਦਾ।
ਡਮ ਡਮ ਡਮਰੂ ਵੱਜੇ ਭੋਲੇ ਸ਼ੰਕਰ ਦਾ। ਲਾ ਕੇ ਹੋਰ ਵੀ ਸੋਹਣਾ ਹੋਣਾ, ਭਸਮ ਲਾ ਕੇ ਹੋਰ ਰੂਪ ਸੁਹਾਣਾ, ਰੂਪ ਸੁਹਾਣਾ, ਸ਼ੰਕਰ ਜੈ ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਮਸਤਾਨਾ ਸ਼ੇਰ ਡਮਰੂ ਮੁਖੀਆ ਕਾਲਾ,
ਸ਼ੇਰ ਡਮਰੂ ਮੁਖੀਆ ਕਾਲਾ, ਸ਼ੇਰ ਡਮਰੂ ਮੁਖੀਆ ਸ਼ੰਕਰ ਦਾ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਗੁਰੂ ਬਣ ਕੇ ਆਪਣੇ ਸ਼ਾਮ ਦੀ ਜੋਗਣ ਬਣ ਕੇ, ਪੈਰਾਂ ਦੇ ਵਿੱਚ ਘੁੰਗਰੂ ਬਣ ਕੇ ਉਸ ਦੇ ਨਾਲ ਵੇ ਅੱਜ ਮੈਨੂੰ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਵੀਰ ਬਜਰੰਗੇ, ਹਰ ਹਰ ਮਹਾਦੇਵ। ਕਾਲਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਕਾਲਾ ਚਿੰਤਪੁਰਨੀ ਮਈਆ ਜੀ ਦਾ ਸੱਚੇ ਦਰਬਾਰ ਕੀ ਜੈ। ਕਾਲਾ ਭੋਲੇ ਭੰਡਾਰੀ ਜੀ ਦਾ ਸੱਚੇ ਦਰਬਾਰ ਕੀ ਜੈ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਵੀਰ ਬਜਰੰਗੇ, ਹਰ ਹਰ ਮਹਾਦੇਵ।
ਨਾਮ ਦੱਸ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਤੁਹਾਡਾ ਇੱਥੇ ਕੀਤਾ ਗਿਆ।
ਇਹ ਸਾਡੇ ਪ੍ਰੋਗਰਾਮ ਦਾ ਨਾਮ ਹੈ ਨਿਸ਼ਕਾਮ ਸੇਵਾ ਸਮਿਤੀ, ਨਿਊ ਗੋਲਡਨ ਐਵਨਿਊ ਗੋਲਡਨ ਕੰਮਪਲੈਕਸ ਦੇ ਵਿੱਚ ਹਰ ਸਾਲ ਸ਼ਿਵ ਵਿਵਾਹ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸ਼ਿਵ ਵਿਵਾਹ ਮਨਾਇਆ ਜਾ ਰਿਹਾ ਹੈ। ਬੜੀ ਧੂਮਧਾਮ ਦੇ ਨਾਲ, ਸਾਰੀ ਸੰਗਤ ਦੇ ਨਾਲ, ਬੜੀ ਧੂਮਧਾਮ ਦੇ ਨਾਲ ਭੋਲੇ ਦੀ ਬਾਬਾ ਜੀ ਦੀ ਸ਼ਾਦੀ ਕੀਤੀ ਜਾ ਰਹੀ, ਵਿਆਹ ਕੀਤੇ ਜਾ ਰਹੇ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਤੁਸੀਂ ਦੇਖਿਆ ਹੀ ਹੈ। ਤੁਸੀਂ ਭਗਤਾਂ ਦੇ ਵਿੱਚ ਬਹੁਤ ਜ਼ਿਆਦਾ, ਸਾਡੀ ਕੰਪਲੈਕਸ ਦੇ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈਗਾ। ਯੂਥ ਨੂੰ ਇਹੋ ਹੀ ਮੈਸੇਜ ਦਿੰਦੇ ਆ ਕਿ ਨਸ਼ੇ ਨੂੰ ਛੱਡੋ ਤੇ ਸਨਾਤਨ ਨਾਲ ਜੁੜੋ, ਤਾਂ ਕਿ ਤੁਸੀਂ ਵੀ ਅੱਗੇ ਜੋ ਵੀ ਹੈਗਾ ਤੁਹਾਡਾ। ਭੋਲੇ ਸ਼ੰਕਰ ਦਾ ਗੁਣਗਾਨ ਕਰਨ ਵਾਸਤੇ ਆਏ ਪੰਕਜ ਭਾਟੀਆ ਜੀ।
ਤੇ ਹੋਰ ਝਾਕੀਆਂ
ਉਸ ਤੋਂ ਬਾਅਦ ਝਾਕੀਆਂ ਵਾਲੇ ਆਏ ਆ ਦਿੱਲੀ ਤੋਂ, ਬੰਟੀ ਸੋਨੀਆ ਗਰੁੱਪ ਹੈ ਦਿੱਲੀ ਤੋਂ।
ਹੋਰ ਵੀ ਲੋਕਾਂ ਨੂੰ ਕੀ
ਬੰਟੀ ਤਿਲਕਧਾਰੀ ਤੇ ਸੋਨੀਆ ਜੀ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਮੈਸੇਜ ਦੇਣੇ ਚਾਹੁੰਦੇ ਕਿ ਵੱਧ ਤੋਂ ਵੱਧ ਧਾਰਮਿਕ ਪ੍ਰੋਗਰਾਮਾਂ ਦੇ ਸ਼ਾਮਿਲ ਹੋਵੋ ਤੇ ਆਪਣਾ ਜੀਵਨ ਸਫਲ ਬਣਾਓ।
ਤੇ ਕਿੰਨੇ ਮੈਂਬਰਾਂ ਦੀ ਜਿਹੜੀ ਆ ਇਲਾਕੇ ਵੱਲੋਂ ਕਰਵਾਈ ਜਾਂਦੀ ਜਾਂ ਮੈਂਬਰ?
ਇਹ ਸਾਰੇ ਇਲਾਕੇ ਵੱਲੋਂ ਜੀ, ਸਾਰੇ ਮੈਂਬਰ ਜਿਹੜੇ ਸਾਡੇ ਗੋਲਡਨ ਕੰਪਲੈਕਸ ਦੇ ਹੈਗੇ ਆ ਤੇ ਬਾਹਰ ਦੇ ਵੀ ਜਿੰਨੇ ਵੀ ਸਾਡੇ ਸੰਗਤ ਹੈ, ਇਹਨਾਂ ਦੀ ਸਾਰਿਆਂ ਦੀ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕਰਾਇਆ ਜਾਂਦਾ ਹੈ। ਬੜਾ ਵੱਡਾ ਪ੍ਰੋਗਰਾਮ ਹੁੰਦਾ ਹੈ ਤੇ ਭੋਲੇ
ਅੱਗੋਂ ਤੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਹਮੇਸ਼ਾ ਜਾਰੀ ਰਹਿਣਗੇ?
ਹਾਂ ਹਾਂ, ਅੱਗੇ ਤੋਂ ਵੀ ਸਾਡੇ ਪ੍ਰੋਗਰਾਮ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਭੋਲੇ ਬਾਬਾ ਦੀ ਕਿਰਪਾ ਦੇ ਨਾਲ।
ਪਿਛਲੇ
ਬਾਰਾਂ ਪੰਦਰਾਂ ਸਾਲ ਤੋਂ ਇਸੇ ਤਰ੍ਹਾਂ ਹੀ ਚੱਲ ਰਿਹਾ ਹੈ ਪ੍ਰੋਗਰਾਮ। ਇੱਥੋਂ ਨਿਊ ਗੋਲਡਨ ਕੰਪਲੈਕਸ ਸ਼ਿਵ ਮੰਦਿਰ ਤੋਂ ਹਰ ਮਹੀਨੇ ਮਾਤਾ ਚਿੰਤਪੁਰਨੀ ਵਾਸਤੇ ਬੱਸ ਜਾਂਦੀ ਹੈ। ਅੱਜ ਤੇਈ ਮਾਰਚ ਨੂੰ ਖਾਟੂ ਸ਼ਾਮ ਦੇ ਸਾਲਾਸਰ ਜਾ ਰਹੇ ਹਾਂ, ਯਾਤਰਾ ਜਾਰੀ ਸਾਡੀ ਖਾਟੂ ਸ਼ਾਮ ਜੀ ਦੇ ਸਾਲਾਸਰ ਬਾਲਾ ਜੀ।
ਭਾਜੀ।
ਕੀ ਕਹਿਣਾ ਚਾਹੋਗੇ? ਬੜਾ ਵਧੀਆ ਅੱਜ ਮਹਾ ਸ਼ਿਵਰਾਤਰੀ ਨੂੰ ਉਪਲਕਸ਼ ਪ੍ਰੋਗਰਾਮ ਤੁਹਾਡੇ ਵੱਲੋਂ ਕਰਵਾਇਆ ਗਿਆ।
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਇਹ ਪ੍ਰੋਗਰਾਮ ਸਾਡਾ ਪਿੱਛੇ ਦੋ ਤਿੰਨ ਸਾਲ ਤੋਂ ਜਿਹੜਾ ਨਹੀਂ ਸੀ ਹੋਇਆ ਤੇ ਲੋਕਾਂ 'ਚ ਬਹੁਤ ਸੀ ਉਤਸ਼ਾਹ ਹੈਗੀ ਕਿ ਇਹ ਦੁਬਾਰਾ ਕਰਾਇਆ ਜਾਏ। ਅਸੀਂ ਹੁਣ ਇਹ ਕਰਾਇਆ ਤੇ ਅਸੀਂ ਇਹੋ ਹੀ ਸੋਚਾਂਗੇ ਕਿ ਇਹ ਹਰ ਸਾਲ ਹੋਵੇ ਤੇ ਵੱਧ ਤੋਂ ਵੱਧ ਦੁਨੀਆ ਸਾਡੇ ਨਾਲ ਜੁੜੇ। ਅਸੀਂ ਦੇਖੋ ਜੀ, ਐਤਕੀ ਜਿਹੜਾ ਪ੍ਰੋਗਰਾਮ ਕਰਾ ਰਹੇ ਹਾਂ ਨਾ, ਇਹ ਲੋਕਾਂ ਨੇ ਇੰਨਾ ਕੁ ਸਾਡਾ ਸਹਿਯੋਗ ਦਿੱਤਾ ਕਿ ਸਾਡਾ ਅਸੀਂ ਕਹਿ ਨਹੀਂ ਸਕਦੇ, ਸਾਡੀ ਮਤਲਬ ਸੋਚ ਤੋਂ ਜ਼ਿਆਦਾ ਲੋਕਾਂ ਨੇ ਸਹਿਯੋਗ ਦਿੱਤਾ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਦੇਖਣ 'ਚ ਅੱਜ
ਮੈਂ ਕਹਿੰਦਾ ਇੰਨਾ ਕੁ ਉਤਸ਼ਾਹ ਹੈ ਕਿ ਤੁਹਾਨੂੰ ਦੱਸਿਆ ਕਿ ਇੱਕ ਹੁੰਦਾ ਕਿ ਸੋਚਦਾ ਬੰਦਾ ਕਿ ਇੰਨਾ ਪ੍ਰੋਗਰਾਮ ਹੈ, ਉਹ ਤੋਂ ਕਈ ਗੁਣਾ ਜ਼ਿਆਦਾ ਇੱਥੇ ਇਕੱਠਾ ਹੋਇਆ ਹੈ ਤੇ ਲੋਕਾਂ ਨੇ ਸੇਵਾ ਵੀ ਬਹੁਤ ਮਨ ਨੂੰ ਖੁਸ਼ ਨਜ਼ਰ।
ਬਹੁਤ ਵੱਧ ਚੜ੍ਹ ਕੇ ਸੇਵਾ ਪਾਈ ਹੈ ਜੀ।
ਦੇਖਣ 'ਚ ਆ ਛੋਟੇ ਛੋਟੇ ਬੱਚੇ ਵੀ ਭ- ਭੋਲੇ ਸ਼ੰਕਰ ਦੇ ਗੁਣ ਗਾ
ਭੋਲੇ ਸ਼ੰਕਰ ਦੇ ਨਾਲ ਜੁੜੇ ਜੀ ਸਾਡੇ।
ਮੈਂ ਕਹਿੰਦਾ ਜੀ, ਬੱਚੇ, ਵੱਡੇ, ਬਜ਼ੁਰਗ ਸਾਰੇ ਸਾਡੇ ਨਾਲ ਜੁੜੇ ਨੇ ਤੇ ਸਾਰੇ ਬਹੁਤ ਖੁਸ਼ ਨੇ ਤੇ ਇਲਾਕਾ ਵੀ ਬਹੁਤ ਖੁਸ਼ ਹੈ।
ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ ਵੀ ਬੜੇ ਬਹਿ ਕੇ।
ਅਸੀਂ ਕਹਿੰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਹੋਣ ਤੇ ਸਾਡੇ ਜਿਹੜੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਰਹੇ।
ਕਰਾਇਆ ਜੀ ਤੁਹਾਡੇ
ਮੇਰਾ ਨਾਮ ਮੋਹਿਤ ਪਾਰੀਕ ਹੈ। ਸਾਡੀ ਨਿਊ ਗੋਲਡਨ ਕੰਮਪਲੈਕਸ, ਨਿਊ ਗੋਲਡਨ ਐਵਨਿਊ 'ਚ ਪੰਦਰਾਂ ਸਾਲ ਤੋਂ ਨਿਸ਼ਕਾਮ ਸੇਵਾ ਸਮਿਤੀ ਚਿੰਤਪੁਰਨੀ ਬੱਸ ਯਾਤਰਾ ਲੈ ਕੇ ਜਾਂਦੀ ਹੈ। ਨਾਲ ਹਰ ਸਾਲ ਸ਼ਿਵਰਾਤਰੀ ਦੇ ਦਿਨ ਤੇ ਭੋਲੇ ਬਾਬਾ ਦਾ ਵਿਆਹ ਮਨਾਇਆ ਜਾਂਦਾ ਬੜੀ ਧੂਮ-ਧਾਮ ਨਾਲ, ਜਿਹਦੇ ਵਿੱਚ ਸਾਡੇ ਹੋਰ ਵੀ ਅੰਮ੍ਰਿਤਸਰ ਦੇ ਖਾਸ ਮੰਡਲ, ਜਿਵੇਂ ਸਨਾਤਨ ਮਿੱਤਰ ਮੰਡਲ ਦੇ ਅਮਿਤ ਜੀ, ਰਿੰਕੂ ਜੀ, ਨਿਸ਼ਕਾਮ ਸੇਵਾ ਸਮਿਤੀ ਦੇ ਸਾਡੇ ਬਿੱਲੇ ਭਾਜੀ, ਬਜਰੰਗ ਜੀ, ਇਹ ਸਾਡੇ ਅਜੇ ਭਾਜੀ, ਸਾਰੇ ਰਲ ਮਿਲ ਕੇ ਅਸੀਂ ਪ੍ਰੋਗਰਾਮ ਕਰਦੇ ਹਾਂ ਤੇ ਸਾਡਾ ਸਾਰਾ ਮਹੱਲਾ, ਇੱਥੋਂ ਤੱਕ ਕਿ ਅੰਮ੍ਰਿਤਸਰ ਦੇ ਹੋਰ ਇਲਾਕਿਆਂ 'ਚੋਂ ਸਾਡੇ ਸਾਰੇ ਭਰਾ ਇਕੱਠੇ ਮਿਲ ਕੇ ਇੱਥੇ ਇਕੱਠੇ ਹੁੰਦੇ ਆ ਤੇ ਨੀਅਰ ਅਬਾਊਟ ਦੋ ਹਜ਼ਾਰ ਭਗਤ ਅੱਜ ਸ਼ਿਵਰਾਤਰੀ ਦਾ ਪ੍ਰੋ- ਪ੍ਰੋਗਰਾਮ ਦੋ ਦਿਨ ਤੋਂ ਮਨਾ ਰਹੇ ਨੇ। ਕੱਲ੍ਹ ਪ੍ਰਭਾਤ ਫੇਰੀ ਨਿਕਲੀ ਹੈ, ਅੱਜ ਦਿਨ ਸ਼ੋਭਾ ਯਾਤਰਾ ਨਿਕਲੀ ਹੈ, ਪੰਜ ਪੀਰ ਸ਼ਿਵਾਲੇ ਦੇ ਵਿੱਚ ਜੰਗਮ ਬਿਠਾਏ ਗਏ ਤੇ ਅੱਜ ਰਾਤ ਦੇ ਟਾਈਮ ਪੂਰੀ ਬਰਾਤ ਦਾ ਅਰੇਂਜਮੈਂਟ ਕੀਤਾ ਗਿਆ ਹੈ। ਸਟਾਲਾਂ ਦੇ ਨਾਲ, ਰੋਟੀ ਦੇ ਨਾਲ ਪਾਰਟੀਆਂ ਆ ਰਹੀਆਂ ਦਿੱਲੀ ਤੋਂ ਔਰ ਕੁਝ ਅੰਮ੍ਰਿਤਸਰ ਦੀ ਪ੍ਰਮੁੱਖ ਪਾਰਟੀਆਂ।
ਦੇਖ ਭਗਤੀ ਦੇ ਵਿੱਚ ਲੀਨ ਹੋਇਆ, ਬਾਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਅਸੀਂ ਇਹੀ ਚਾਹੁੰਦੇ ਹਾਂ, ਤੁਸੀਂ ਸਮਝੋ ਇਹ ਪ੍ਰੋਗਰਾਮ ਵੀ ਇਸੇ ਕਰਕੇ ਕਰਵਾਇਆ ਜਾਂਦਾ ਹੈ ਕਿ ਯੂਥ ਦੇ ਬੜੇ ਲੜਕੇ ਸਾਡੇ ਨਾਲ ਜੁੜ ਚੁੱਕੇ ਨੇ ਔਰ ਜੁੜ ਵੀ ਰਹੇ ਨੇ, ਤਾਂ ਕਿ ਨਸ਼ਿਆਂ ਤੋਂ ਮੁਕਤੀ ਮਿਲੇ ਔਰ ਰੱਬ ਵੱਲ ਧਿਆਨ ਲੱਗੇ ਤੇ ਬੁਰੇ ਕੰਮਾਂ ਤੋਂ ਛੁਟਕਾਰਾ ਮਿਲ ਜੇ।
ਭਗਤਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ? ਬਹੁਤ ਜ਼ਿਆਦਾ।
ਭਗਤਾਂ 'ਚ ਭਗਤਾਂ 'ਚ ਤਿੰਨ ਦਿਨ ਤੋਂ ਇੰਨਾ ਉਤਸ਼ਾਹ ਹੈ ਕਿ ਇਹਨਾਂ ਕੋਲ ਸਾਹ ਲੈਣ ਜੋਗਾ ਟਾਈਮ ਨਹੀਂ ਔਰ ਸੰਗਤ ਨੇ, ਭਗਤਾਂ ਨੇ ਭਰਪੂਰ ਭੰਡਾਰੇ ਵੰਡੇ ਨੇ, ਇੱਕ ਤਰ੍ਹਾਂ ਦਾ ਹੜ੍ਹ ਆਇਆ ਪਿਆ। ਔਰ ਤੁਸੀਂ ਦੇਖੋ ਇਸ ਟਾਈਮ ਦੋ ਹਜ਼ਾਰ ਬੰਦੇ ਦਾ ਅਰੇਂਜਮੈਂਟ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਪ੍ਰੋਗਰਾਮ।
ਅੱਗੋਂ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਇਹ ਪੰਦਰਾਂ ਸਾਲ ਤੋਂ ਪ੍ਰੋਗਰਾਮ ਚੱਲਦਾ ਆ ਰਿਹਾ ਔਰ ਪ੍ਰਮਾਤਮਾ ਕਰੇ ਸਾਰੀ ਉਮਰ ਇਸ ਤਰ੍ਹਾਂ ਹੀ ਚੱਲਦਾ ਰਹੇ ਔਰ ਭੋਲੇ ਭੰਡਾਰੀ ਸਾਨੂੰ ਸੇਵਾ 'ਚ ਲਗਾਈ ਰੱਖੇ।
ਅੱਗੇ ਵੀ ਬਾਬਾ ਜੀ ਦੀ ਕਿਰਪਾ ਰਹੀ।
ਜੈ ਕਰ ਵੀਰ ਬਜਰੰਗੇ।